ਬੀਤੇ ਦਿਨ ਜਲੰਧਰ ਦੇ ਬਸਤੀਵਾਹਾ ਖੇਲ ਇਲਾਕੇ ਵਿੱਚ ਇੱਕ 13 ਸਾਲਾ ਨਵਾਲਿਕ ਲੜਕੀ ਨਾਲ ਜਿਨਸੀ ਸੋਸ਼ਣ ਅਤੇ ਕਤਲ ਦੇ ਦਰਦਨਾਕ ਮਾਮਲੇ ਵਿੱਚ ਅੰਗਲੀ ਵਰਤਨ ਦੇ ਮਾਮਲੇ ਵਿੱਚ ਜਲੰਧਰ ਪੁਲਿਸ ਕਮਿਸ਼ਨਰ ਸ਼੍ਰੀਮਤੀ ਇਤਾਲਪ੍ਰੀਤ ਕੋਰਗੋ ਲੋ ਕਾਰਵਾਈ ਕਰਦਿਆਂ ਐਸਆਈ ਮੰਗਤ ਰਾਮ ਨੂੰ ਨੌਕਰੀ ਤੋਂ ਡਿਸਮਿਸ ਕਰ ਦਿੱਤਾ ਜਦਕਿ ਦੋ ਪੀਸੀਆਰ ਮੁਲਾਜ਼ਮਾਂ ਨੂੰ ਮੌਦਲ ਕਰਕੇ ਉਹਨਾਂ ਖਿਲਾਫ ਵਿਭਾਗੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ ਦਰਸਲ ਜਾਣਤਰਨ ਖਲਾਸਾ ਹੋਇਆ ਕਿ ASI ਮੰਗਤਰਾਮ ਵੱਲੋਂ ਘਟਨਾ ਦੇ ਸਥਾਨਕ ਤੇ ਲੁਰੀਦੀ ਪੁਲਿਸ ਕਾਰਵਾਈ ਨਹੀਂ ਕੀਤੀ ਗਈ ਅਤੇ ਨਾ ਹੀ CCTV ਫੁਟੇਜ ਨੂੰ ਗੰਭੀਰਤਾ ਨਾਲ ਜਾਂਚ ਕੀਤੀ ਗਈ ਇਹ ਅਣਗਹਿਲੀ ਨਾਲ ਜਾਂਚ ਪ੍ਰਕਿਰਿਆ ਪ੍ਰਭਾਵਿਤ ਹੋਈ ਹੈ ਹਾਂ ਸਰ ਕੀ ਹੈ ਜੀ ਪੂਰਾ ਮਾਮਲਾ ਜੀ ਇਹ ਮੁਕਦਮਾ ਨੰਬਰ 203 ਜਿਹੜਾ ਇੱਕ ਬਸਤੀ ਦਾਵਾ ਖੇਮ ਚ ਦਰਜ ਹੋਇਆ ਸੀਗਾ ਜਿਹਦੇ ਵਿੱਚ ਇੱਕ ਨਵਾਲਿਕ ਪੱਛੀ ਦੀ ਜਿਹੜੀ ਬੜੀ ਘਣਾਉਣੀ ਹਸਿਆ ਕਰ ਦਿੱਤੀ ਗਈ ਸੀ ਉਹਦੇ ਵਿੱਚ ਅੱਜ ਏਐਸ ਮੰਗਤਰਾਮ ਔਰ ਦੋ ਪੀਸੀਆ ਦੇ ਮਲਾਜਮ ਜਿਹੜੇ ਹੈਗੇ ਆ ਏਐਸ ਮੰਗਤਰਾਮ ਨੂੰ ਜਿਹੜਾ ਹੈਗਾ ਉਹ ਮੈਿਕ ਨੂੰ ਜੋ ਬਰਖਾਸਤ ਕਰ ਦਿੱਤਾ ਗਿਆ ਔਰ ਆਪਣੀ ਡਿਊਟੀ ਤੇ ਲਾਪਰਵਾਹੀ ਵਰਤਨ ਕਰਕੇ ਉਹਨੂੰ ਡਿਸਮਿਸ ਕੀਤਾ ਗਿਆ ਔਰ ਜਿਹਨੇ ਪੀਸੀਆ ਦੇ ਦੋ ਮਲਾਜਮ ਮੌਕੇ ਪਰ ਗਏ ਸੀਗੇ ਉਹਦੇ ਨਾਲ ਉਹਨਾਂ ਨੂੰ ਜਿਹੜਾ ਸਸਪੈਂਡ ਕਰਕੇ ਉਹਨਾਂ ਦੇ ਵਿਭਾਗ ਮੰਤਰੀ ਜਿਹੜੀ ਹੈਗੀ ਆ ਉਹ ਖੋਲ ਦਿੱਤੀ ਗਈ ਹੈ। ਔਰ ਇਹਦੇ ਵਿੱਚ ਜੋ ਤਫਤੀਸ਼ ਹੈਗੀ ਆ ਇਹਦੇ ਵਿੱਚ ਤਫਤੀਸ਼ ਦੇ ਦੌਰਾਨ ਜਿਹੜਾ ਦੋਸ਼ੀ ਸੀ ਕਰਤਾਰ ਕਰ ਚੁੱਕੇ ਆ ਔਰ ਦੋਸ਼ੀ ਦਾ 9 ਦਿਨ ਦਾ ਪੁਲਿਸ ਰਿਮਾਨ ਸਾਡੇ ਕੋਲ ਹਾਸਲ ਕੀਤਾ ਗਿਆ ਮਾਨਜੋ ਕੋਰਟ ਵੱਲੋਂ ਔਰ ਇਹਦੀ ਜਿਹੜੀ ਫਰਦਰ ਤਫਤੀਸ਼ ਹੈਗੀ ਆ ਬੜੀ ਬਰੀਕੀ ਨਾਲ ਨਹੀਂ ਉਹ ਕੀਤੀ ਜਾ ਰਹੀ ਹੈ।